ਆਹ ਦੱਸੋ ਹੁਣ ਕਿਸਾਨ ਕੀ ਕਰੇ? ਕਿਸੇ ਮੇਰੇ ਵੀਰ ਨੇ ਸੱਠ ਹਜ਼ਾਰ ਨੂੰ ਠੇਕੇ ਤੇ ਲੈਤੀ ਹੋਊ, ਕਿਸੇ ਨੇ ਸੱਤਰ ਨੂੰ, ਕਿਸੇ ਨੇ ਪਝੱਤਰ ਨੂੰ, ਤੇ ਉੱਤੇ ਘੱਟੋ ਘੱਟ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਕਿੱਲੇ ਦਾ ਜਿਹੜਾ ਕਿ ਖਰਚਾ ਕੀਤਾ ਵਾ। ਤੇ ਆਹ ਹੁਣ ਤੁਸੀਂ ਵੇਖਦੇ ਹੋ, ਸਾਰੀ ਫਸਲ ਡਿੱਗ ਕੇ ਤਬਾਹ ਹੋ ਗਈ। ਹਜੇ ਕੱਚੀ ਕਣਕ ਆ ਬਿਲਕੁਲ, ਹਜੇ ਮੈਨੂੰ ਲੱਗਦਾ ਬੱਲੀ ਦੇ ਵਿੱਚ ਦੁੱਧ ਹੀ ਆ, ਹਜੇ ਦੁੱਧ ਹੀ ਆ, ਭੋਰਾ ਹੀ ਪੱਕੀ ਨਹੀਂ ਹੈਗੀ। ਹੁਣ ਦੱਸੋ, ਇਹ ਸਭ ਕਣਕ ਜਿਹੜੀ ਬਿਲਕੁਲ ਖਰਾਬ ਹੋ ਜਾਣੀ ਆ, ਫੂਸ ਬਣ ਜਾਣੀ ਆ, ਨਾ ਤਾਂ ਮਸ਼ੀਨ ਦੇ ਵਿੱਚ ਆਉਣੀ ਆ ਤੇ ਨਾ ਇਹਦੀ ਤੂੜੀ ਬਣਨੀ ਆ। ਤੇ ਹੁਣ ਠੇਕੇ ਤੇ ਲੈਤੀ ਮਤਲਬ ਕਣਕ ਹੋਵੇ ਤੇ ਉਹਦੀ ਫਸਲ ਦਾ ਨੁਕਸਾਨ ਹੋ ਜੇ ਕਿਸਾਨ ਨੂੰ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਏ ਦਾ, ਤੁਸੀਂ ਆਪਣੇ ਆਪ ਸੋਚੋ ਉਸ ਕਿਸਾਨ ਤੇ ਕੀ ਬੀਤਦੀ ਹੋਊਗੀ। ਜਦੋਂ ਕਿ ਰਾਜਨੀਤਿਕ ਲੀਡਰ ਆਉਂਦੇ ਆ, ਤੁਹਾਨੂੰ ਫਰੀ ਦੇ ਲਾਰੇ ਲਾ ਜਾਂਦੇ ਆ, ਪਰ ਕੋਈ ਅੱਜ ਤੱਕ ਰਾਜਨੀਤਿਕ ਲੀਡਰ ਨਿਧੜਕ ਹੋ ਕੇ ਕਿਸਾਨਾਂ ਦੇ ਹੱਕ ਦੀ ਗੱਲ ਕਿਉਂ ਨਹੀਂ ਕਰਦਾ? ਜਦੋਂ ਵੀ ਕਿਸਾਨਾਂ ਦੀ ਹਰ ਹਰ ਸਾਲ ਫਸਲ ਦਾ ਨੁਕਸਾਨ ਹੋ ਜਾਂਦਾ, ਕਿਤੇ ਹੜ੍ਹਾਂ ਦੇ ਨਾਲ, ਕਿਤੇ ਮੀਂਹ ਦੇ ਨਾਲ, ਕਿਤੇ ਕੀ ਬਿਮਾਰੀ ਆ ਗਈ, ਕਿਤੇ ਬੀਜ ਮਾੜੇ ਨਿਕਲ ਗਏ, ਕਿਤੇ ਸਪਰੇਅ ਮਾੜੀ ਹੋ ਗਈ ਜਾਂ ਹੋਰ ਕਿਸੇ ਕਾਰਨ ਕਰਕੇ ਹਰ ਸਾਲ ਫਸਲ ਦਾ ਨੁਕਸਾਨ ਹੁੰਦਾ, ਤੇ ਸਰਕਾਰ ਕਿਉਂ ਨਹੀਂ ਕਿਸਾਨਾਂ ਦਾ ਕੋਈ ਪੱਕਾ ਹੱਲ ਕਰਦੀ, ਕੋਈ ਪੱਕਾ ਕਾਨੂੰਨ ਬਣਾਉਂਦੀ ਮੁਆਵਜ਼ੇ ਦਾ, ਜਾਂ ਕੋਈ ਪੱਕੀ ਇਹੋ ਜਿਹੀ ਕੋਈ ਧਾਰਾ ਬਣਾਵੇ ਜਿਹੜੇ ਕਿਸਾਨ ਦਾ ਨੁਕਸਾਨ ਹੁੰਦਾ ਉਹਨੂੰ ਕੋਈ ਖਰਚਾ ਵਰਚਾ ਜਾਂ ਉਸ ਕੁਛ ਦਿੱਤਾ ਜਾਵੇ। ਪਰ ਅੱਜ ਰਾਜਨੀਤਿਕ ਆਪਦੀ ਕੁਰਸੀ ਦੀ ਖਾਤਰ ਆਉਂਦੇ ਆ, ਕਿਸਾਨਾਂ ਨੂੰ ਝਾਂਸੇ ਵਿੱਚ ਲੈ ਕੇ ਬਸ ਵੋਟਾਂ ਲੈ ਕੇ ਮੁੜ ਕੇ ਤੂੰ ਕੌਣ ਤੇ ਮੈਂ ਕੌਣ। ਪਰਮਾਤਮਾ ਅੱਗੇ ਆਹੀ ਦੁਆ ਕਰਦਾ ਵੀ ਕਿਸਾਨਾਂ ਦੀ ਫਸਲ ਤੇ ਵੀ ਮਿਹਰ ਦਾ ਹੱਥ ਰੱਖ, ਨਾ ਨੁਕਸਾਨ ਕਰ ਕਿਸਾਨਾਂ ਦਾ।